ਫਿਊ ਡੇਸ ਬੈਕ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਕੀ ਕੰਪਲੇਨੈਂਟ ਆ ਰਾਮ ਨਰਾਇਣ ਸ਼ਰਮਾ ਜੀ ਨੇ ਸਾਨੂੰ ਇੱਕ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੀ ਇੱਕ ਜਿਹੜਾ ਈ ਇਲੈਕਟ੍ਰਿਕ ਜਿਹੜੀ ਐਕਟਿਵ ਆ ਹੁੰਦੀ ਹੈ ਉਹ ਕੰਪਨੀ ਬਾਗ ਦੇ ਕੋਲੋਸ ਤੋਂ ਚੋਰੀ ਸਨੈਚ ਹੋ ਗਈ ਸੀਗੀ ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਸੀਪੀਐਮ ਅੰਮ੍ਰਿਤਸਰ ਨੇ ਕੇਸ ਰਜਿਸਟਰ ਕੀਤਾ ਐਂਡ ਇਹਦੇ ਤੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ ਅ ਫੋਲੋਇੰਗ ਦੀ ਸੀਸੀਟੀਵੀ ਫੁਟੇਜ ਐਂਡ ਟ੍ਰੇਲਸ ਜੋ ਵੀ ਸਾਨੂੰ ਮਿਲਿਆ ਉਹਦੇ ਪਿੱਛੇ ਕਰਦੇ ਕਰਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ ਜਿਹਦੇ ਵਿੱਚ ਕੀ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀਐਮ ਅੰਮ੍ਰਿਤਸਰ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਜੀ ਐਪਰੀਹੈਂਡ ਕਰਕੇ ਉਹਨਾਂ ਨੂੰ ਅਰੈਸਟ ਇਫੈਕਟ ਕੀਤੀ ਜਿਨ੍ਹਾਂ ਦਾ ਕੀ ਨਾਮ ਹੈ ਸੁਮੇਤ ਹੰਸ ਤੇ ਪ੍ਰਥਮ ਸਚਦੇਵਾ ਸੁਮੇਤ ਹੰਸ ਜਿਹੜਾ ਹੈ ਇਹਦੇ ਤੇ ਆਲਰੇਡੀ ਥੈਫਟ ਦਾ ਕੇਸ ਵੀ ਹੈ ਪਹਿਲਾਂ ਤੇ ਇਹ ਇਹਨਾਂ ਨੇ ਸਨੈਚ ਕਰਕੇ ਵੀਹਿਕਲ ਆਪਣਾ ਜਿਹੜਾ ਹੈਗਾ ਕੰਪਲੇਨੈਂਟ ਤੋਂ ਲੈ ਗਏ ਸੀਗੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਵੀ ਕੰਡਕਟਡ ਰੇਡਸ ਆਊਟਸਾਈਡ ਦ ਡਿਸਟ੍ਰਿਕਟ ਐਸ ਵੈਲ ਫਿਰੋਜ਼ਪੁਰ ਅਸੀਂ ਗਏ ਗੁਰਦਾਸਪੁਰ ਗਏ ਕਾਫੀ ਰੇਡਸ ਕੰਡਕਟ ਕੀਤੀਆਂ ਤੇ ਵੀ ਵਰ ਸਕਸੈਸਫੁਲ ਇਨ ਕੈਚਿੰਗ ਥੀਸ ਅਕਿਊਜ਼ਡ ਤੇ ਹੁਣ ਅਸੀਂ ਇਹਨਾਂ ਤੋਂ ਐਕਟਿਵਾ ਵੀ ਬਰਾਮਦ ਕਰ ਲਿਆ ਈ ਇਥਰ ਐਕਟਿਵਾ ਨੰਬਰ PB02FA 8685 ਬਲੂ ਕਲਰ ਦੀ ਐਂਡ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ ਜ਼ੈਨ ਗੱਡੀ ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ ਤੇ ਆਈ ਵਾਂਟ ਟੂ ਟੈਲ ਯੂ ਐਂਡ ਅਸ਼ੂਰ ਦ ਪੀਪਲ ਆਫ ਸੀਪੀ ਅੰਮ੍ਰਿਤ ਸਰ ਦੱਟ ਵੀ ਆਰ ਵਚਨਬਾਦਾਂ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਤੇ ਅੱਗੇ ਵੀ ਅਸੀਂ ਵਚਨਬੱਧ ਰਾਵਾਂਗੇ ਤਾਂਕਿ ਇੱਕ ਸੇਫ ਤੇ ਇੱਕ ਕ੍ਰਾਈਮ ਫਰੀ ਐਨਵਾਇਰਨਮੈਂਟ ਤੁਹਾਡੇ ਲਈ ਪ੍ਰੋਵਾਈਡ ਕਰ ਸਕੀ ਥੈਂਕ ਯੂ ਜੀ